ਮਾਮੂਲੀ ਗੱਲ ਨੂੰ ਲੈ ਕੇ ਇੱਕ 21 ਸਾਲ ਦੇ ਮੁੰਡੇ ਦਾ ਕਤਲ ਕਰ ਦਿੱਤਾ ਗਿਆ। ਉਸ ਦੀ ਪਿੱਠ ਦੇ ਵਿੱਚ ਚਾਕੂ ਦੇ ਨਾਲ ਹਮਲਾ ਕੀਤਾ ਗਿਆ। ਚਾਕੂ ਉਸ ਦੀ ਪਿੱਠ ਦੇ ਵਿੱਚ ਕਈ ਵਾਰ ਮਾਰੇ ਗਏ। ਜ਼ਖਮਾਂ ਦੀ ਤਾਪ ਨਾ ਝੱਲਦੇ ਹੋਏ ਮੁੰਡੇ ਦੀ ਰਸਤੇ ਦੇ ਵਿੱਚ ਹੀ ਮੌਤ ਹੋ ਗਈ, ਜਦੋਂ ਉਸ ਨੂੰ ਹਸਪਤਾਲ ਦੇ ਲਈ ਲਿਜਾਇਆ ਜਾ ਰਿਹਾ ਸੀ। ਤਾਂ ਦਿੱਲੀ ਦੀ ਗੀਤਾ ਕਲੋਨੀ ਦਾ ਇਹ ਮਾਮਲਾ ਹੈ, ਜਿੱਥੇ ਮਾਮੂਲੀ ਗੱਲ ਨੂੰ ਲੈ ਕੇ ਇੱਕ ਮੁੰਡੇ ਦਾ ਕਤਲ ਕਰ ਦਿੱਤਾ ਗਿਆ। ਮਹਿਜ਼ 21 ਸਾਲ ਮ੍ਰਿਤਕ ਮੁੰਡੇ ਦੀ ਉਮਰ ਸੀ। ਮਾਮੂਲੀ ਗੱਲ ਹੋਈ ਸੀ, ਆਪਣੀ ਸਕੂਟਰੀ ਦੇ ਉੱਪਰ ਸਵਾਰ ਹੋ ਕੇ ਉਹ ਮ੍ਰਿਤਕ ਮੁੰਡਾ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਕੁਝ ਮੁੰਡੇ ਖੜੇ ਸੀ, ਉਹਨਾਂ ਦੇ ਨਾਲ ਹਲਕੀ ਜਿਹੀ ਸਕੂਟਰੀ ਹੈ ਜਿਹੜੀ ਉਹ ਟੱਚ ਹੋ ਜਾਂਦੀ ਹੈ, ਜਿਸ ਤੋਂ ਬਾਅਦ ਦੋਵੇਂ ਪੱਖਾਂ ਦੇ ਵਿੱਚ ਲੜਾਈ ਆ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਗਾਲਾਂ ਨਿਕਲਦੀਆਂ ਨੇ, ਪਹਿਲਾਂ ਇੱਕ ਦੂਜੇ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਫਿਰ ਦੋਵਾਂ ਦੇ ਵਿੱਚ ਝੜਪ ਆ ਜਿਹੜੀ ਉਹ ਹੋ ਜਾਂਦੀ ਹੈ, ਜਿਸ ਤੋਂ ਬਾਅਦ ਦੂਜੀ ਧਿਰ ਵਾਲੇ ਇਸ ਮੁੰਡੇ ਦੇ ਪਿੱਠ ਦੇ ਵਿੱਚ ਚਾਕੂ ਮਾਰਨੇ ਸ਼ੁਰੂ ਕਰ ਦਿੰਦੇ ਨੇ। ਚਾਕੂ ਦੇ ਕਈ ਵਾਰ ਕੀਤੇ ਜਾਂਦੇ ਨੇ। ਸਥਾਨਕ ਲੋਕ ਜਦੋਂ ਉਸ ਨੂੰ ਇਲਾਜ ਦੇ ਲਈ ਹਸਪਤਾਲ ਲੈ ਕੇ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਹੀ ਉਸ ਦੀ ਮੌਤ ਆ ਜਿਹੜੀ ਹੋ ਜਾਂਦੀ ਆ। ਤਾਂ ਪਰਿਵਾਰਕ ਮੈਂਬਰਾਂ ਦਾ ਇਕਲੌਤਾ ਪੁੱਤ ਸੀ, 21 ਸਾਲ ਉਸ ਦੀ ਉਮਰ ਸੀ, ਨਾਮ ਉਸ ਦਾ ਜਸ਼ ਦੱਸਿਆ ਜਾ ਰਿਹਾ। ਤਾਂ ਜਦੋਂ ਇਲਾਜ ਦੇ ਲਈ ਉਸ ਨੂੰ ਹਸਪਤਾਲ ਲਿਜਾਇਆ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਹੀ ਉਸ ਦੀ ਮੌਤ ਹੋ ਗਈ। ਤਾਂ ਮੌਤ ਦੀ ਖਬਰ ਜਦੋਂ ਪਰਿਵਾਰਕ ਮੈਂਬਰਾਂ ਨੂੰ ਮਿਲਦੀ ਆ ਤਾਂ ਉਸ ਤੋਂ ਬਾਅਦ ਜਿਨ੍ਹਾਂ ਦੇ ਉੱਪਰ ਇਲਜ਼ਾਮ ਲੱਗ ਰਹੇ ਨੇ ਕਤਲ ਕਰਨ ਦੇ, ਤਾਂ ਪਰਿਵਾਰਕ ਮੈਂਬਰ ਉਹਨਾਂ ਦੇ ਘਰੇ ਪਹੁੰਚ ਜਾਂਦੇ ਨੇ। ਉੱਥੇ ਭੰਨ ਤੋੜ ਆ ਜਿਹੜੀ ਮ੍ਰਿਤਕ ਮੁੰਡੇ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤੀ ਜਾਂਦੀ ਆ। ਹਾਲਾਂਕਿ ਪੁਲਿਸ ਨੇ ਤੇਜ਼ੀ ਦਿਖਾਉਂਦੇ ਹੋਏ ਤਿੰਨ ਮੁੰਡਿਆਂ ਨੂੰ ਗ੍ਰਿਫਤਾਰ ਆ ਜਿਹੜਾ ਉਹ ਵੀ ਕਰ ਲਿਆ। ਤਾਂ ਜਦੋਂ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਸ ਤੋਂ ਬਾਅਦ ਉਹ ਹਮਲਾਵਰ ਨੇ ਜਿਹੜੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ, ਪਰ ਪੁਲਿਸ ਕਾਫੀ ਜ਼ਿਆਦਾ ਮੁਸਤੈਦੀ ਨਾਲ ਕੰਮ ਕਰਦੀ ਹੈ ਤੇ ਤਿੰਨ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਤਾਂ ਜਸ਼ ਨਾਮ ਦਾ ਮੁੰਡਾ ਸੀ, ਮਹਿਜ਼ 21 ਸਾਲ ਉਸ ਦੀ ਉਮਰ ਸੀ। 21 ਸਾਲ ਦੀ ਉਮਰ ਦੇ ਵਿੱਚ ਉਸ ਦਾ ਕਤਲ ਕਰ ਦਿੱਤਾ ਗਿਆ। ਮਾਮੂਲੀ ਗੱਲ ਹੋਈ, ਮਾਮੂਲੀ ਝਗੜਾ ਹੋਇਆ, ਝਗੜੇ ਤੋਂ ਬਾਅਦ ਫਿਰ ਕੁਝ ਮੁੰਡਿਆਂ ਨੇ ਇੱਕ ਮੁੰਡੇ ਦੀ ਪਿੱਠ ਦੇ ਉੱਪਰ ਚਾਕੂਆਂ ਦੇ ਨਾਲ ਵਾਰ ਕੀਤਾ। ਜ਼ਖਮਾਂ ਦੀ ਤਾਪ ਨਾ ਝੱਲਦੇ ਹੋਏ ਉਸ ਮੁੰਡੇ ਦੀ ਮੌਤ ਹੋ ਜਾਂਦੀ ਹੈ। ਤਾਂ ਤਸਵੀਰ ਸਾਂਝੀ ਕਰ ਰਹੇ ਹਾਂ, ਮਹਿਜ਼ 21 ਸਾਲ ਉਸ ਦੀ ਉਮਰ ਸੀ, ਜਸ਼ ਉਸ ਦਾ ਨਾਮ ਦੱਸਿਆ ਜਾ ਰਿਹਾ। ਦਿੱਲੀ ਦੀ ਗੀਤਾ ਕਲੋਨੀ ਸੀ ਜਿੱਥੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਆਪਣੀ ਸਕੂਟਰੀ ਦੇ ਉੱਪਰ ਸਵਾਰ ਹੋ ਕੇ ਮੁੰਡਾ ਜਾ ਰਿਹਾ ਸੀ, ਗਲੀ ਦੇ ਵਿੱਚ ਕੁਝ ਮੁੰਡੇ ਖੜੇ ਸੀ, ਉਹਨਾਂ ਦੇ ਨਾਲ ਸਕੂਟਰੀ ਟੱਚ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹ ਗਲੀ ਦੇ ਵਿੱਚ ਖੜੇ ਹੋਏ ਮੁੰਡੇ ਇਸ ਦਾ ਕਤਲ ਕਰ ਦਿੰਦੇ ਨੇ।